ਬਟਾਲੇ ਵਿੱਚ 2 ਘੰਟਿਆਂ ਦੌਰਾਨ ਹੀ ਇੱਕ ਹੋਰ ਵਾਰਦਾਤਾਂ ਦੌਰਾਨ ਕਾਰ ਸਵਾਰ ਹਮਲਾਵਰਾਂ ਵੱਲੋਂ ਤਿੰਨ ਵਿਅਕਤੀਆਂ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਜ਼ਖਮੀ ਕਰ ਦਿੱਤਾ, ਜਦਕਿ ਹਮਲਾਵਰ ਜਾਂਦੇ ਸਮੇਂ ਮੋਟਰਸਾਈਕਲ ਵੀ ਨਾਲ ਲੈ ਗਏ। ਤਿੰਨਾਂ ਨੂੰ ਹੀ ਜ਼ਖਮੀਆਂ ਨੂੰ ਬਟਾਲਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਫਿਲਹਾਲ ਤਾਂ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਬਟਾਲਾ ਦੇ ਕੁਤਬੀ ਨੰਗਲ ਇਲਾਕੇ ਵਿੱਚ ਦੇਰ ਸ਼ਾਮ ਕਾਰ ਸਵਾਰ ਅਣਪਛਾਤੇ ਹਮਲਾਵਰਾਂ ਨੇ ਬਾਈਕ ਉੱਪਰ ਜਾ ਰਹੇ ਤਿੰਨ ਵਿਅਕਤੀਆਂ ਨੂੰ ਰੋਕ ਕੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਦੌਰਾਨ ਤਿੰਨੇ ਵਿਅਕਤੀ ਜ਼ਖਮੀ ਹੋ ਗਏ। ਇਸ ਦੌਰਾਨ ਹਮਲਾਵਰਾਂ ਦੀਆਂ ਜਾਂਦੀਆਂ ਹੋਈਆਂ ਜ਼ਖਮੀਆਂ ਦਾ ਮੋਟਰਸਾਈਕਲ ਵੀ ਨਾਲ ਲੈ ਗਏ। ਫਿਲਹਾਲ ਤਾਂ ਇੱਕ ਜ਼ਖਮੀ ਦੀ ਹਾਲਤ ਗੰਭੀਰ ਹੋਣ ਕਾਰਨ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਦੂਸਰੇ ਪਾਸੇ ਮੌਕੇ ਤੇ ਪਹੁੰਚੀ ਪੁਲਿਸ ਨੇ ਕਿਹਾ ਕਿ ਉਹ ਮਾਮਲੇ ਦੀ ਜਾਂਚ ਕਰ ਰਿਹਾ ਹੈ। ਫਿਲਹਾਲ ਤਾਂ ਤਿੰਨਾਂ ਜ਼ਖਮੀਆਂ ਨੂੰ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਦੇਖੋ ਲਾਈਵ ਤਸਵੀਰਾਂ News Punjab ਤੇ, ਹੋਰ ਕੀ ਕੁਝ ਕਿਹਾ, ਦੇਖੋ ਪੂਰੀ ਰਿਪੋਰਟ News Punjab ਤੇ ਬਟਾਲਾ ਸ਼ਹਿਰ ਤੋਂ ਖਾਸ ਰਿਪੋਰਟ।
ਭਾਜੀ ਬੋਬੀ।
ਅੱਛਾ, ਕੀ ਹੋਇਆ ਜੀ?
ਆਪਾਂ ਵੀ ਬਾਜ਼ਾਰ ਤੋਂ ਆ ਰਹੇ ਸੀ ਸੱਤ ਜਣੇ, ਤੇ ਆਪਾਂ ਬਟਾਲੇ ਵੱਲੋਂ ਆਉਂਦੇ ਸੀ ਪਿੰਡ ਨੂੰ। ਉਧਰੋਂ ਭਾਜੀ ਗੱਡੀ ਆ ਰਹੀ ਹੈ ਇੱਕ ਸਵਿਫਟ, ਉਹਨਾਂ ਨੇ ਦੂਜੀ ਗੱਡੀ ਨੂੰ ਕੀਤਾ ਓਵਰਟੇਕ ਤੇ ਆਪਾਂ ਆਪਣੇ ਧਿਆਨ ਆਉਂਦੇ ਆ। ਉਹਨਾਂ ਭਾਜੀ ਪਿੱਛੋਂ ਲਿਆ ਕੇ ਗੱਡੀ ਖਿਲਾਰ ਲਈ ਸਾਡੇ ਅੱਗੇ ਮੋੜ ਤੇ ਆ ਕੇ।
ਤੁਸੀਂ ਕਾਹਤੇ ਆਂਦੇ?
ਆਪਾਂ ਭਾਜੀ ਮੋਟਰਸਾਈਕਲ ਤੇ ਆਂਦੇ।
ਸੱਤ ਜਣੇ?
ਨਹੀਂ ਨਹੀਂ, ਦੋ ਮੋਟਰਸਾਈਕਲ ਸੀ। ਹਾਂਜੀ, ਤੇ ਆਪਾਂ ਆਉਂਦੇ ਤੇ ਉਹਨਾਂ ਭਾਜੀ ਇੱਥੇ ਰੋਡ ਤੇ ਆ ਕੇ ਗੱਡੀ ਖਿਲਾਰ ਲਈ। ਉਹਨਾਂ ਕੁੱਖ ਨਹੀਂ ਸਾਨੂੰ ਪੁੱਛਿਆ। ਉਹਨਾਂ ਭਾਜੀ ਬਹੁਤ ਕੁੱਟਮਾਰ ਕੀਤੀ ਤੇ ਆਸ਼ੀਸ਼ ਮੁੰਡਾ, ਉਹਦੇ ਬਹੁਤ ਜ਼ਿਆਦਾ ਸੱਟ ਲੱਗੀ ਜੇ ਤੇ ਮੋਟਰਸਾਈਕਲ ਵੀ ਆਕਾਸ਼ ਦਾ ਖੋਹ ਕੇ ਲੈ ਗਏ ਜੇ ਤੇ ਬਹੁਤ ਮਾੜਾ ਹਾਲ। ਆਸ਼ੀਸ਼ ਦੇ ਦਾਤਰ ਮਾਰੇ ਜੇ, ਨਾਲ ਬੈਂਸ ਬੋਲ ਮਾਰੇ ਜੇ।
ਕਿੰਨੇ ਜਣੇ ਜ਼ਖਮੀ ਹੋਏ?
ਤਿੰਨ ਜਣੇ ਜ਼ਖਮੀ ਹੋਏ ਜੇ। ਇੱਕ ਕਰਨ, ਕਰਨ ਦੀ ਤਾਂ ਲੱਤ ਟੁੱਟ ਗਈ ਜੇ ਤੇ ਇੱਕ ਲਵ ਮੁੰਡਾ ਵਾ, ਉਹਦੇ ਸਿਰ ਤੇ ਬਹੁਤ ਜ਼ਿਆਦਾ ਸੱਟ ਲੱਗੀ ਜੇ। ਹਾਂਜੀ।
ਕਿਹੜੀ ਗੱਲੋਂ ਝਗੜਾ ਹੋਇਆ?
ਕੋਈ ਝਗੜਾ ਨਹੀਂ ਭਾਈ, ਆਪਾਂ ਆਪਣੇ ਧਿਆਨ ਆਉਂਦੇ, ਕੁਝ ਨਹੀਂ ਪੁੱਛਿਆ ਉਹਨਾਂ ਨੇ ਕੀ ਹੋਇਆ ਕੀ ਨਹੀਂ। ਉਹਨਾਂ ਭਾਈ ਬਹੁਤ ਕੁੱਟਿਆ ਆ ਕੇ।
ਤੇ ਤੁਸੀਂ ਫਿਰ ਉਦੋਂ ਕਿੱਥੇ ਗਏ?
ਆਪਾਂ ਭਾਈ ਨੱਠ ਗਏ ਅੱਧੇ ਮੁੰਡੇ ਬਾਜਾ, ਰੌਲਾ ਰਾਲਾ ਪਿਆ, ਸਾਰੇ ਪਿੰਡ ਵਾਲੇ ਇਕੱਠੇ ਹੋਏ। ਹਾਂਜੀ।
ਤੇ ਇਹ ਕਿਸ ਗੱਲ ਦਾ ਝਗੜਾ ਸੀ ਤੇ ਕੌਣ ਆਏ ਸੀ, ਪਤਾ ਲੱਗਾ ਕੁਛ?
ਪਤਾ ਨਹੀਂ ਲੱਗਾ ਭਾਈ, ਹਨੇਰੇ 'ਚ ਗੱਡੀ ਬਹੁਤ ਤੇਜ਼ ਆ ਰਹੀ ਸੀ।
ਗੱਡੀ ਵੀ ਲੈ ਕੇ ਨਾਲ?
ਗੱਡੀ ਵੀ ਲੈ ਗਏ ਨਾਲ, ਇੱਕ ਮੋਟਰਸਾਈਕਲ ਲੈ ਗਏ। ਹਾਂਜੀ।
ਤੇ ਸਾਰੇ ਕੋਈ ਗੋਲੀ ਗਾਲੀ ਚਲਾਈ ਜਾਂ ਹਥਿਆਰ?
ਉਹਨਾਂ ਨੇ ਗੋਲੀ ਨਹੀਂ ਚਲਾਈ ਬਸ।
ਹਾਂ।
ਬਸ ਦਾਤਰ ਚਲਾਏ ਤੇ ਬੈਂਸ ਬੋਲ ਸੀ।
ਤੇ ਹੁਣ ਜ਼ਖਮੀ ਕਿੱਥੇ ਨੇ?
ਜ਼ਖਮੀ ਸਰਕਾਰੀ ਹਸਪੀਟਲ ਜੀ।
ਜੀ ਭਾਜੀ, ਕੀ ਹੋਇਆ?
ਇਹ ਇਨਫੋਰਮੇਸ਼ਨ ਮਿਲੀ ਸੀ ਵੀ ਕੁਤਬੀ ਨੰਗਲ ਜੀ ਕੋਈ ਝਗੜਾ ਹੋਇਆ, ਇੰਜਰਡ ਹੋਏ ਨੇ ਦੋ ਤਿੰਨ ਜਣੇ। ਤੇ ਮੌਕੇ ਤੇ ਆਏ ਆ, ਇੰਜਰਡ ਤੇ ਹਸਪਤਾਲ ਲੈ ਗਏ ਨੇ ਜੀ। ਤੇ ਬਾਕੀ ਹੁਣ ਉੱਥੇ ਜਾ ਕੇ ਉਹਨਾਂ ਦੇ ਸਟੇਟਮੈਂਟ।
ਕਿੰਨੇ ਇੰਜਰਡ ਹੋਏ ਤੇ ਕੀ ਮਾਮਲਾ?
ਤਿੰਨ ਜਣੇ ਜੀ।
ਕਿੰਨੇ ਕੁ ਜ਼ਖਮੀ ਨੇ?
ਇੱਕ ਜਣਾ ਜ਼ਿਆਦਾ ਇੰਜਰਡ ਹੈ ਜੀ, ਬਾਕੀ ਜਾ ਕੇ ਪਤਾ ਲੱਗਣਾ, ਸਾਡੇ ਆਉਣ ਤੋਂ ਪਹਿਲਾਂ।
ਕੀ ਹੋਇਆ, ਕੀ ਹਾਲਾਤ ਪਤਾ ਲੱਗੇ ਕੁਛ?
ਇਹ ਕੋਈ ਗੱਡੀ ਤੇ ਕਹਿੰਦੇ ਆਏ ਜੀ ਦੋ ਤਿੰਨ ਜਣੇ ਤੇ ਉੱਥੇ ਵੀ ਝਗੜਾ ਹੋਇਆ ਵਾ, ਬਹੁਤਾ ਕਿਸੇ ਨੂੰ ਜ਼ਿਆਦਾ ਪਤਾ ਨਹੀਂ ਹੈ। ਤੇ ਬਾਕੀ ਉਹਨਾਂ ਕੋਲ ਜਾ ਕੇ ਪਤਾ ਲੱਗੂਗਾ। ਚੱਲੇ ਉੱਥੇ।
ਯਾਰ, ਇੱਕ ਮਿੰਟ। ਕੀ ਆ ਗਿਆ?
ਉਹ ਮੋੜ ਤੋਂ ਆਉਣ ਡੇ ਸੀ ਤੇ ਉਹ ਗੱਡੀ ਮਗਰ ਲੱਗ ਗਈ ਤੇ ਉੱਥੋਂ ਗਾੜੀ ਆ ਕੇ ਤੇ ਕਾਰਖਾਨੇ ਦੇ ਲਾਗੋਂ ਆ ਕੇ ਬੰਦੇ ਪੈ ਗਏ।
ਹਾਂ।
ਬੰਦੇ ਪੈ ਗਏ ਸੀ ਕਾਰਖਾਨੇ ਦੇ ਲਾਗੋਂ।
ਤੁਸੀਂ ਕਿੰਨੇ ਜਣੇ ਸੀ?
ਆਪਾਂ ਹੈਗੇ 8-9 ਜਣੇ।
ਅੱਛਾ, ਕੀ ਹੋਇਆ ਕੀ?
ਉਹ ਗੱਡੀ ਦਾਤਰ ਸੀ ਉਹਨਾਂ ਕੋਲ ਤੇ ਉਹਨਾਂ ਨੇ ਗੱਡੀ ਮਗਰ ਲਾਤੀ ਤੇ ਗੱਡੀ ਸਾਡੇ ਮਾਰਤੀ ਤੇ ਲੱਤ ਟੁੱਟ ਗਈ ਸਾਡੀ।
ਕੌਣ ਸੀ ਉਹ ਬੰਦੇ? ਕਿਸ ਗੱਲ ਦੀ ਲੜਾਈ?
ਬੰਦਿਆਂ ਦਾ ਪਤਾ ਨਹੀਂ ਕੌਣ ਸੀ, ਬੰਦਿਆਂ ਦਾ ਪਤਾ ਨਹੀਂ ਕੌਣ ਸੀ।
ਹਾਂ। ਅੱਛਾ, ਕਿੰਨੇ ਜਣੇ ਦੇ ਸੱਟਾਂ ਲੱਗੀਆਂ?
ਹਾਂਜੀ। ਉਹ ਤਿੰਨ ਚਾਰ ਜਣੇ ਦੇ ਲੱਗੇ। ਉਹ ਹੈਗੇ 7-8 ਜਣੇ।
ਸੱਤ ਜਣੇ?
ਹਾਂਜੀ।
ਇੱਕ ਗੱਡੀ?
ਹਾਂਜੀ ਹਾਂਜੀ।
ਤੇ ਤੁਸੀਂ ਕਿੰਨੇ ਜਣੇ ਹੋ?
ਆਪਾਂ ਤੇ 10-12 ਜਣੇ ਆਏ ਇੱਥੇ ਮੋੜ ਤੋਂ।
ਤੁਸੀਂ?